ਅੱਜ ਅਸੀਂ ਤੁਹਾਨੂੰ ਦੱਸਾਂਗੇ ਘਰ ਦੇ ਵਿੱਚ ਆਪਾਂ ਗਾਜਰਾਂ ਦੀ ਬਰਫੀ ਕਿੱਦਾਂ ਤਿਆਰ ਕਰ ਸਕਦੇ ਆਂਗੇ। ਗਾਜਰਾਂ ਦੀ ਬਰਫੀ ਬਾਜ਼ਾਰ ਦੇ ਵਿੱਚ ਆਉਂਦੀ ਹੈ, ਉੱਦਾਂ ਦੀ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਆਂਗੇ। ਬਿਲਕੁਲ ਹਲਵਾਈਆਂ ਵਰਗੀ ਆਪਾਂ ਇਹ ਬਰਫੀ, ਜਿੱਦਾਂ ਦੇ ਹਲਵਾਈ ਬਣਾਉਂਦੇ ਨੇ, ਉੱਦਾਂ ਦੀ ਆਪਾਂ ਬਿਲਕੁਲ ਘਰੇ ਤਿਆਰ ਕਰ ਸਕਦੇ ਆਂਗੇ। ਇਹ ਅਸੀਂ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਾਉਣੇ ਆ, ਇਸ ਲਈ ਤੁਹਾਨੂੰ ਸਾਰੀ ਵੀਡੀਓ ਦੇਖਣੀ ਪਏਗੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। I hope ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਲਈ ਨਵੀਂ ਰੈਸਪੀ ਲੈ ਕੇ ਆਏ ਹਾਂ, ਜਿਹੜੀ ਕਿ ਆਪਾਂ ਗਾਜਰਾਂ ਦੀ ਬਰਫੀ ਬਣਾਵਾਂਗੇ। ਜਿਹੜੀ ਆਪਾਂ ਬਰਫੀ ਬਣਾਉਣੀ ਹੈ, ਇਹ ਬਹੁਤ ਹੀ ਟੇਸਟੀ ਬਣੂਗੀ। ਆਪਣੇ ਘਰ ਦੇ ਵਿੱਚ ਹੀ ਆਪਾਂ ਬਣਾ ਸਕਦੇ ਹਾਂ, ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ। ਇਹ ਬਹੁਤ ਹੀ ਹੈਲਦੀ ਹੁੰਦੀ ਹੈਗੀ। ਉਹਦੇ ਲਈ ਅਸੀਂ ਇੱਕ ਕਿਲੋ ਗਾਜਰਾਂ ਲੈਤੀਆਂ ਸੀ। ਗਾਜਰਾਂ ਕੀ ਸੀ, ਪਹਿਲਾਂ ਅਸੀਂ ਧੋ ਕੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਕੱਦੂਕਸ ਕਰ ਲਈਆਂ। ਆਪਾਂ ਦੱਸਦੇ ਹਾਂ ਕਿੱਦਾਂ ਬਣਾਉਣੇ ਆ। ਇਹ ਆਪਾਂ ਕੜਾਈ ਲੈਣੀ ਆ। ਕੜਾਈ ਕੀ ਥੋੜ੍ਹੀ ਜਿਹੀ ਮੋਟੀ ਹੋਣੀ ਚਾਹੀਦੀ ਆ, ਜ਼ਿਆਦਾ ਪਤਲੀ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹਦੇ ਵਿੱਚ ਆਪਾਂ ਨੂੰ ਆਏਂ ਆ ਵੀ ਗਾਜਰਾਂ ਨਾ ਨੀਚੇ ਲੱਗ ਜਾਣ। ਇਹ ਆਪਣੀ ਕੜਾਈ ਲੈ ਲਈ ਆਪਾਂ। ਹੁਣ ਇਸ ਵਿੱਚ ਆਪਾਂ ਆਪਣੇ ਜਿਹੜੇ ਕੱਦੂਕਸ ਕਰਕੇ ਰੱਖਿਆ ਗਾਜਰਾਂ ਦਾ ਇੱਕ ਕਿਲੋ, ਉਹ ਐਡ ਕਰਾਂਗੇ। ਇੱਦਾਂ ਹੀ ਪਕਾਵਾਂਗੇ ਆਪਾਂ। ਇਹਦੇ ਲਈ ਆਪਾਂ ਫਰੈਸ਼ ਗਾਜਰਾਂ ਲੈਣੀਆਂ ਨੇ, ਲਾਲ ਵਾਲੀਆਂ। ਇਸ ਨੂੰ ਆਪਾਂ ਇਦਾਂ ਹੀ ਹਿਲਾਈ ਜਾਵਾਂਗੇ। ਆਪਣੀ ਅੱਗ ਤੇਜ਼ ਆ, ਫਿਰ ਆਪਾਂ ਸਲੋ ਕਰ ਲੈਣੀ ਆ। ਜਿਹੜੀ ਗਾਜਰਾਂ ਨੇ ਆਪਣੇ ਅੱਧੀਆਂ ਪੱਕ ਚੁੱਕੀਆਂ ਨੇ, ਹੁਣ ਆਪਾਂ ਮਿੱਠਾ ਪਾਵਾਂਗੇ, ਇੱਕ ਕੌਲੀ ਪਾਵਾਂਗੇ ਖੰਡ ਦੀ। ਜਿਹੜਾ ਇਹ ਮਿੱਠਾ ਹੈਗਾ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਆ। ਜੇ ਜ਼ਿਆਦਾ ਖਾਣੇ ਤੁਸੀਂ ਜ਼ਿਆਦਾ ਵੀ ਐਡ ਕਰ ਸਕਦੇ ਹੋ, ਜੇ ਘੱਟ ਖਾਂਦੇ ਹੋ ਤਾਂ ਘੱਟ ਵੀ ਐਡ ਕਰ ਸਕਦੇ ਹੋ, ਪਰ ਅਸੀਂ ਮੀਡੀਅਮ ਸਾਈਜ਼ ਕੌਲੀ ਪਾਈ ਆ ਇੱਕ। ਇਸ ਨੂੰ ਮਿਕਸ ਕਰਾਂਗੇ ਕਿ ਇਹ ਆਪਣਾ ਪਾਣੀ ਛੱਡ ਦੂ, ਫਿਰ ਆਪਾਂ ਉਸ ਨੂੰ ਸੁਕਾਵਾਂਗੇ। ਦੇਖੋ, ਜਿਹੜੀ ਚੀਨੀ ਆਪਣਾ ਪਾਣੀ ਛੱਡ ਗਈ ਉਹ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ। ਜੀ ਹੁਣ ਆਪਾਂ ਦੇਸੀ ਘੀ ਦਾ ਇੱਕ ਚਮਚਾ ਐਡ ਕਰਾਂਗੇ ਇਹਦੇ ਵਿੱਚ। ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਜਿਹੜਾ ਆਪਣਾ ਵਿੱਚ ਪਾਣੀ ਸੀ ਉਹ ਜਮਾਂ ਸੁੱਕ ਗਿਆ ਤੇ ਗਾਜਰਾਂ ਜਿਹੜੀਆਂ ਆਪਣੀਆਂ ਇਕੱਠੀਆਂ ਹੋਣ ਲੱਗ ਗਈਆਂ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ ਕਰਾਂਗੇ ਜਿਹੜਾ ਕਿ ਅਸੀਂ ਪਹਿਲਾਂ ਹੀ ਕੱਢ ਚੁੱਕੇ ਹਾਂ, ਕੱਢ ਕੇ ਰੱਖ ਲਿਆ ਸੀਗਾ। ਇਹ ਅੱਧੀ ਕਿਲੋ ਖੋਆ ਗਾ ਕਿਲੋ ਗਾਜਰਾਂ ਦੇ ਵਿੱਚ। ਜਿੰਨਾ ਖੋਆ ਹੋਊਗਾ ਉਨੀ ਜ਼ਿਆਦਾ ਟੇਸਟੀ ਬਣਨਗੀਆਂ। ਇਹ ਅਸੀਂ ਬਰੀਕ ਕਰ ਲਿਆ ਸੀਗਾ। ਹੁਣ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ।
ਆਪਾਂ ਖੋਆ ਚੰਗੀ ਤਰ੍ਹਾਂ ਮਿਕਸ ਕਰ ਲਿਆ। ਇਹ ਉਦੋਂ ਤੱਕ ਮਤਲਬ ਪਕਾਉਣਾ ਜਦੋਂ ਤੱਕ ਜਮਾ ਆਪਣਾ ਗਾਜਰਾਂ ਤੇ ਖੋਆ ਜਮਾ ਮਿਕਸ ਨਹੀਂ ਹੋ ਜਾਂਦਾ ਤੇ ਇਕੱਠਾ ਨਹੀਂ ਹੋ ਜਾਂਦਾ ਆਪਣਾ। ਦੇਖੋ, ਹੁਣ ਆਪਣਾ ਚੰਗੀ ਤਰ੍ਹਾਂ ਇਕੱਠਾ ਹੋਣ ਲੱਗ ਗਿਆ। ਫੇਰ ਹੀ ਆਪਣੀ ਜਿਹੜੀ ਗਾਜਰਾਂ ਦੀ ਬਰਫੀ ਆ ਉਹ ਚੰਗੀ ਤਰ੍ਹਾਂ ਬਣੂਗੀ। ਆਪਾਂ ਨੇ ਇਹਨਾਂ ਨੂੰ ਚੰਗੀ ਤਰ੍ਹਾਂ ਪਾਣੀ ਨੂੰ ਸੁਕਾ ਲੈਣਾ ਗਾ। ਹੁਣ ਆਪਣਾ ਜਿਹੜਾ ਗਾਜਰਾਂ ਦੀ ਬਰਫੀ ਆ ਬਿਲਕੁਲ ਤਿਆਰ ਹੈਗੀ। ਹੁਣ ਇਸ ਨੂੰ ਆਪਾਂ ਟਰੇ ਦੇ ਵਿੱਚ ਕੱਢਾਂਗੇ। ਇਦਾਂ ਦਾ ਪਕਾ ਲੈਣਾ ਆਪਾਂ ਬਿਲਕੁਲ। ਹਾਂਜੀ, ਗਾਜਰਾਂ ਦੀ ਬਰਫੀ ਬਣਾਉਣ ਦੇ ਲਈ ਆਪਾਂ ਇਦਾਂ ਦੀ ਟਰੇ ਲੈ ਲੈਣੀ ਆ। ਟਰੇ ਦੇ ਵਿੱਚ ਆਪਾਂ ਰਿਫਾਈਨਡ ਆਇਲ ਲਾ ਲੈਣਾ ਜਾਂ ਆਪਣਾ ਦੇਸੀ ਘਿਓ ਵੀ ਲਾ ਲੈਣਾ ਗਰਮ ਕਰਕੇ। ਇਹਦੇ ਵਿੱਚ ਚੰਗੀ ਤਰ੍ਹਾਂ ਆਪਾਂ ਆਸੇ-ਪਾਸੇ ਲਾ ਲੈਣਾ ਤਾਂ ਕਿ ਜਿਹੜੀ ਆਪਣੀ ਬਰਫੀ ਆ ਇਹ ਨੀਚੇ ਨਾ ਲੱਗੇ। ਹੁਣ ਆਪਾਂ ਟਰੇ ਦੇ ਵਿੱਚ ਆਪਣਾ ਜਿਹੜਾ ਗਜਰੇਲਾ ਸੀ ਉਹ ਕੱਢ ਲਿਆ। ਹੁਣ ਇਹਨੂੰ ਆਪਾਂ ਥਾਪੜਨਾ, ਉੱਪਰ ਆਪਣੇ ਹੱਥ ਦੇ ਉੱਪਰ ਪੋਲੀਥੀਨ ਚੜਾ ਲੈਣਾ। ਇੱਦਾਂ ਕਰਕੇ ਇਹਨੂੰ ਆਪਾਂ ਨੱਪ ਕੇ ਇੱਕੋ ਜਿਹਾ ਕਰ ਦੇਣਾ ਹੈਗਾ। ਜ਼ਿਆਦਾ ਮੋਟਾ ਵੀ ਨਹੀਂ ਰੱਖਣਾ ਹੈਗਾ ਗਾ, ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ। ਥੋੜ੍ਹਾ ਜਿਹਾ ਇਹਨੂੰ ਠੰਡਾ ਕਰਕੇ ਟਰੇ ਦੇ ਵਿੱਚ ਹੀ ਪਾਉਣਾ ਗਾ, ਜ਼ਿਆਦਾ ਗਰਮ ਵੀ ਨਹੀਂ ਪਾਉਣਾ ਹੈਗਾ ਗਾ। ਥਾਪੜ ਲੈਣਾ ਗਾ। ਹੁਣ ਉਹਦੇ ਲਈ ਆਪਾਂ ਡਰਾਈ ਫਰੂਟਸ ਲੈਤੇ ਨੇਗੇ, ਇਹ ਆਪਾਂ ਆਪਦੀ ਮਰਜ਼ੀ ਦੇ ਨਾਲ ਲੈ ਸਕਦੇ ਹਾਂ। ਇਹਦੇ ਉੱਪਰ ਲਗਾਵਾਂਗੇ। ਇਹਦੇ ਉੱਪਰ ਆਪਾਂ ਨੱਪ ਦੇਣੇ ਨੇ, ਥੋੜ੍ਹੇ ਥੋੜ੍ਹੇ ਪ੍ਰੈਸ ਕਰਨੇ ਨੇ। ਆਪਾਂ ਡਰਾਈ ਫਰੂਟਸ ਵਗੈਰਾ ਆਪਣੇ ਲਗਾ ਲਏ। ਇਹਨੂੰ ਦਸ ਤੋਂ ਬਾਰਾਂ ਘੰਟੇ ਆਪਾਂ ਇਹਨੂੰ ਰੈਸਟ ਲਈ ਚਾਹੀਦੇ ਨੇਗੇ ਠੰਡੇ ਹੋਣ ਲਈ। ਇਹ ਤੋਂ ਬਾਅਦ ਆਪਾਂ ਇਸ ਦੀਆਂ ਬਰਫੀਆਂ ਕੱਟਾਂਗੇ। ਜਿਹੜੀ ਹੁਣ ਆਪਣੀ ਗਾਜਰਾਂ ਦੀ ਬਰਫੀ ਆ ਇਹ ਜੰਮ ਕੇ ਬਿਲਕੁਲ ਤਿਆਰ ਹੈਗੀ। ਤੇ ਇਹਨੂੰ ਆਪਾਂ ਫਰਿੱਜ ਤੋਂ ਬਾਹਰ ਹੀ ਪਤਲੇ ਕੱਪੜੇ ਨਾਲ ਢੱਕ ਕੇ ਰੱਖਿਆ ਸੀਗਾ। ਜੇਕਰ ਤੁਸੀਂ ਜਲਦੀ ਮਤਲਬ ਇਹ ਗਾਜਰਾਂ ਦੀ ਬਰਫੀ ਜਮਾਣੀ ਹੈ ਤਾਂ ਆਪਣੇ ਫਰਿੱਜ ਦੇ ਵਿੱਚ ਵੀ ਰੱਖ ਸਕਦੇ ਹੋਗੇ, ਬਟ ਅਸੀਂ ਬਾਹਰ ਹੀ ਰੱਖੀ ਸੀਗੀ। ਹੁਣ ਆਪਾਂ ਇਸ ਦੇ ਪੀਸਿਸ ਕੱਟਾਂਗੇ। ਛੋਟੇ ਛੋਟੇ ਆਪਾਂ ਜਿੱਡੇ ਕੁ ਪੀਸਿਸ ਕੱਟਣੇ ਆ ਆਪਾਂ ਕੱਟ ਸਕਦੇ ਆ। ਦੇਖੋ, ਚੰਗੀ ਤਰ੍ਹਾਂ ਕੱਟ ਹੋ ਰਹੇ ਨੇ ਪੀਸਿਸ। ਇਦਾਂ ਹੀ ਆਪਾਂ ਸਾਰੇ ਕੱਟ ਲੈਣੇ ਆ। ਇਦਾਂ ਬਰਫੀ ਬਣ ਕੇ ਬਹੁਤ ਵਧੀਆ ਤਿਆਰ ਹੁੰਦੀ ਹੈਗੀ ਤੇ ਬਹੁਤ ਹੀ ਟੇਸਟੀ ਬਣਦੀ ਆ।
ਨਾਈਫ ਦੀ ਹੈਲਪ ਦੇ ਨਾਲ ਆਪਾਂ ਬਰਫੀ ਨੂੰ ਬਾਹਰ ਕੱਢ ਲਾਂਗੇ। ਦੇਖੋ ਆਪਣੀ ਬਰਫੀ ਕਿੰਨੀ ਪਰਫੈਕਟ ਬਣੀ ਹੈਗੀ। ਇਸ ਨੂੰ ਆਪਾਂ ਘਰ ਵਿੱਚ ਹੀ ਤਿਆਰ ਕਰ ਸਕਦੇ ਹਾਂਗੇ। ਕੱਢ ਕੇ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲੈਣਾ ਗਾ। ਇੱਦਾਂ ਪਲੇਟ ਦੇ ਵਿੱਚ ਕੱਟ ਕੱਟ ਆਪਾਂ ਰੱਖ ਲੈਣਾ। ਗਾਜਰਾਂ ਦੀ ਬਰਫੀ ਹੈ, ਇਹ ਬਿਲਕੁਲ ਤਿਆਰ ਆਪਣੇ ਖਾਣ ਦੇ ਲਈ। ਆਪਾਂ ਨੂੰ ਆਪਣੇ ਬੱਚਿਆਂ ਨੂੰ ਆਪਾਂ ਘਰੇ ਬਣਾ ਕੇ ਦੇ ਸਕਦੇ ਹਾਂ। ਘਰ ਦੇ ਦੁੱਧ ਦੀ ਘਰ ਦੀ ਬਰਫੀ ਆ। ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਕਰਿਓ। Thank you ਜੀ।